ਉਹ ਤਿਉਹਾਰ ਤਿਉਹਾਰ ਨਹੀਂ ਹੁੰਦਾ ਜਿਹੜਾ ਇੱਕ ਘਰ ਵਿੱਚ ਖੁਸ਼ੀ ਤੇ ਇੱਕ ਘਰ ਵਿੱਚ ਗਮੀ ਪੈਦਾ ਕਰਕੇ ਜਾਏ। ਜਿਹੜੀ ਭੈਣ ਦਾ ਭਰਾ ਹੈ, ਉਸ ਘਰ ਵਿੱਚ ਤੇ ਖੁਸ਼ੀ ਹੈ। ਭੈਣ ਬੜੀ ਚਾਅ ਦੇ ਨਾਲ ਰੱਖੜੀ ਬੰਨ੍ਹੇਗੀ, ਮੇਰਾ ਵੀਰ ਹੈ, ਮੇਰਾ ਭਰਾ ਹੈ। ਤੇ ਜੇ ਦੂਜੇ ਘਰ ਵਿੱਚ ਕਿਸੇ ਭੈਣ ਦਾ ਭਰਾ ਨਹੀਂ, ਫਿਰ ਉਸ ਘਰ ਤੇ ਤਿਉਹਾਰ ਨਹੀਂ, ਕੋਈ ਖੁਸ਼ੀ ਆਂਦੀ ਨਹੀਂ, ਉੱਥੇ ਗਮ ਹੀ ਆਂਦਾ ਸਗੋਂ ਉਸ ਦਿਨ। ਭੈਣ ਸਾਰਾ ਦਿਨ ਬਹਿ ਕੇ ਰੋਏਗੀ, ਮੇਰਾ ਵੀ ਭਰਾ ਹੁੰਦਾ, ਮੈਂ ਵੀ ਰੱਖੜੀ ਬੰਨ੍ਹਦੀ। ਉਸ ਘਰ ਤੇ ਉਸ ਦਿਨ ਸਾਰਾ ਦਿਨ ਗਮ ਰਹਿਣਾ, ਦੁੱਖ ਰਹਿਣਾ। ਉਹ ਤਿਉਹਾਰ ਤਿਉਹਾਰ ਨਹੀਂ ਹੁੰਦਾ ਜਿੱਥੇ ਇੱਕ ਘਰ 'ਚ ਖੁਸ਼ੀ ਹੋਵੇ ਤੇ ਇੱਕ ਘਰ 'ਚ ਗਮ ਹੋਵੇ। ਤਿਉਹਾਰ ਤੇ ਉਹ ਹੁੰਦਾ ਵੀ ਜਿੱਥੇ ਸਾਰਾ ਇਲਾਕਾ ਬੜੀ ਖੁਸ਼ੀ ਦੇ ਨਾਲ ਖੁਸ਼ੀ ਮਨਾਏ।